ਸਰ ਜੀ ਜਿਹੜੀ ਫਿਲਮ ਵਿੱਚ ਜਿਹੜੀ ਬਿਲਕੁਲ ਕਿ ਯੰਤ੍ਰ ਵਿੱਚ ਸੇਧ ਮਿਰਦੀ ਜਿਹੜੀ ਫਿਲਮ ਵਿੱਚ ਕਿ ਲੋਜਨ ਬਣਦਾ ਤੁਸੀਂ ਵੇਖੀਗੇ ਜੇ ਨਹੀਂ ਸਰ ਇਹ ਵਧੀਆ ਕਰਦੇ ਪ੍ਰੈਸ ਵਾਲੇ ਤਾਂ ਪਹਿਲਾਂ ਵੇਖੜੀ ਜੇ ਤੁਸੀਂ ਪਹਿਲੇ ਦਿਨ ਵੇਖਿਆ ਕਰੋ ਫਿਰ ਰਿਵਿਊ ਤੁਸੀਂ ਵਧੀਆ ਕਰ ਸਕਦੇ ਹੋ ਮੈਂ ਤਾਂ ਅੱਛੇ ਹੀ ਕਹੂੰਗਾ ਸਾਡਾ ਤਾਂ ਕੰਮ ਹੈ ਦੂਜੇ ਹਫ਼ਤੇ ਚ ਪਰ ਕਿੱਥੋਂ ਹਾਲਾਤ ਦੱਸਣਗੇ ਵੀ ਕੋਲ ਹੈ ਇਹਨਾਂ ਦੇ ਸੋਲਡ ਆਊਟ ਸ਼ੋਅ ਦਾ ਬਹੁਤ ਬੜੀ ਮੈਸੇਜ ਕੀ ਹੈ ਦੇਖੋ ਵੈਸੇ ਤਾਂ ਹਰ ਕਹਾਣੀ ਮੈਸੇਜ ਨਹੀਂ ਦਿਆ ਕਰਦੀ ਜ਼ਿੰਦਗੀ 'ਚ ਜਿੱਦਾਂ ਅਸੀਂ ਤੁਸੀਂ ਆਪ੍ਰੈਸ 'ਚੋਂ ਸਾਰੇ ਸੱਜਣਾਂ ਖਬਰਾਂ ਲਾਉਣੇ ਹੋ ਔਰ ਸਾਰੀਆਂ ਖਬਰਾਂ ਸਮਾਜ ਲਈ ਨਹੀਂ ਲਾਉਂਦੇ ਬਟ ਸਾਡੀ ਇਸ ਫਿਲਮ 'ਚ ਤਾਂ 4-5 ਸਨੇਹ ਹੈ ਮੈਨੂੰ ਲੱਗਦਾ ਜਦੋਂ ਤੁਸੀਂ ਵੇਖੋਗੇ ਤੁਸੀਂ ਜੇ ਆਪ ਲਿਖੋ ਨਾ ਬਰੇ ਜਿਆਦਾ ਅੱਛਾ ਹੈ ਮੈਂ ਆਪ ਦੀ ਤਾਰੀਫ਼ ਕਰੀ ਜਾਵਾਂ ਉਹ ਵਧੀਆ ਗੱਲ ਨਹੀਂ ਪਹਿਲਾਂ ਇਹ ਤੁਸੀਂ ਵਧੀਆ ਰਿਵਿਊ ਕਰੋਗੇ ਕਿਉਂਕਿ ਸਿੱਧੇ ਜਾਂ ਸਿੱਧੇ ਤੌਰ ਤੇ ਕਈ ਚੀਜ਼ਾਂ ਜਿਹੜੀਆਂ ਸਾਡੇ ਸਮਾਜਿਕ ਜੀਵਨ ਨੂੰ ਅ ਪ੍ਰਭਾਵਿਤ ਕਰ ਸਕਦੀਆਂ ਇੱਕ ਅੱਛਾ ਸਿਧਾਂਤ ਹੈ ਕਿ ਜਿਸ ਤਰ੍ਹਾਂ ਪ੍ਰਾਤਨ ਕਾਲ ਚ ਵੱਡੇ ਪਰਿਵਾਰ ਹੁੰਦੇ ਸੀ ਉਸ ਤਰ੍ਹਾਂ ਜੋ ਕੇ ਯੁੱਗ ਚ ਨਹੀਂ ਰਹੇ ਔਰ ਬਹੁਤ ਇਕੱਲੇ ਇਕੱਲੇ ਹੋ ਗਏ ਲੋਕ ਇਸੇ ਕਰਕੇ ਡਿਪਰੈਸ਼ਨ ਦਾ ਸਮਾਜ ਬਹੁਤ ਜ਼ਿਆਦਾ ਔਰ ਰਿਸ਼ਤੇ ਬਹੁਤ ਛੋਟੇ ਹੋ ਗਏ ਬਹੁਤ ਸੈਲਫਿਸ਼ਨੈਸ ਆ ਗਈ ਇੱਕ ਕਹਾਣੀ ਅਸਲ ਚ ਵੱਡੇ ਦੇ ਸਾਂਝੇ ਪਰਿਵਾਰਾਂ ਦੀ ਕਹਾਣੀ ਦੂਜੀ ਹਫਤੇ ਜੀ ਦਾਖਲ ਹੋ ਗਿਆ ਤੁਹਾਡੇ ਬਾਕਸ ਆਫਿਸ ਕਲੈਕਸ਼ਨ ਹਾਂ ਜੀ ਵੀਰ ਜੀ ਮੈਂ ਕਿਹਾ ਦੂਜੀ ਹਫਤੇ ਜੀ ਦਾਖਲ ਹੋ ਗਈ ਜੀ ਜੀ ਬਾਕਸ ਬਾਕਸ ਆਫਿਸ ਕਲੈਕਸ਼ਨ ਵੀ ਦੇਖੀ ਕਿੰਨੀ ਹੋ ਗਈ ਨਹੀਂ ਮਿੱਤਰਾਂ ਦਾ ਕੰਮ ਹੈ ਨਹੀਂ ਇਹ ਤਾਂ ਜਦੋਂ ਇਹ ਫਿਲਮ ਸ਼ੁਰੂ ਕਰੀ ਸੀ ਸਾਡੇ ਮੇਰੇ ਆਪਣੇ ਆ ਸਾਡੇ ਪਰਿਵਾਰ ਦੇ ਮੈਂਬਰ ਹੈ ਸਾਰੇ ਤਾਂ ਇਹ ਮੁੱਛਦੇ ਸਵਾਲ ਤੋਂ ਫਿਲਮ ਸ਼ੁਰੂ ਹੋਈ ਸੀ ਤੇ ਜਦੋਂ ਸਾਰਾ ਬਜਟ ਇਹਦਾ ਡਿਸਕਸ ਹੋ ਗਿਆ ਮੈਂ ਕਿਹਾ ਫਿਰ ਸਾਡੀ ਫੀਸ ਵੀ ਲਿਖ ਲੋ ਫਿਰ ਉਹ ਨਰਵਸ ਹੋ ਗਏ ਫਿਰ ਘੰਟੇ ਬਾਅਦ ਮੈਂ ਦੁਬਾਰਾ ਬੁਲਾ ਲੇ ਐ ਤਾਂ ਮੇਰੇ ਹੀ ਆ ਸਾਰੇ ਇਹ ਘਰ ਦਾ ਜੋਗੀ ਜੋਗਨਾ ਤੇ ਘਾਟੇ ਦਾ ਮੈਂ ਚਲੋ ਕਰੋ ਸ਼ੁਰੂ ਐਦਾ ਹੋਇਆ ਜੋ ਮੇਰਾ ਇਹ ਨਾਮ ਨਹੀਂ ਵੱਲ ਕੀ ਕਮਾਉਂਦੀ ਕਿ ਮੈਂ ਤਾਂ ਇਹਨਾਂ ਨੂੰ ਆਪਣੇ ਜਿਹੜੇ ਮੇਤੋ ਛੋਟੇ ਆ ਸਾਰੇ ਮੇਰੇ ਸਰਕਲ ਦੇ ਆ ਉਹ ਪ੍ਰੋਡਕਸ਼ਨ ਹਾਊਸ ਦਾ ਸ਼ੌਕ ਉਹ ਖੜਾ ਕਰਨਾ ਸੀ ਤਾਂ ਕਿ ਉਹ ਵੇਖ ਚੱਛੀਆਂ ਫਿਰ ਮਗਾ ਸਕਾਂ ਉਹ ਕਰਤਾ ਉਹਨਾਂ ਦਾ ਖੜਾ ਉਹ ਅੱਜ ਕੱਲ ਖਾਣੇ ਪੀਣੇ ਦੀ ਚਿੰਤਾ ਤੋਂ ਲੱਭਦੀ ਹੈ ਜੀ ਖਨੇ ਪਿੰਨੇ ਅੱਜਕੱਲੇ ਕੀ ਉਮਰ ਘਟਣ ਲੱਪੀ ਗਈ ਮਿਤਰਾ ਜੀ ਉੱਪਰ ਬਚਪਨ ਤੋਂ ਅਸੀਂ ਬੜਾ ਫੇਰ ਨੂੰ ਪਰਫਰਮੈਂਸ ਕੀਤੀ ਗੜੇ ਤੂੰ ਆਇਆ ਨਾ ਕਿਹਾ ਪੇਡਾ ਵਾ ਮੱਚਦੀ ਐ ਲੈ ਉਦਾਂ ਹੀ ਲੱਗਦਾ ਤੁਹਾਨੂੰ ਆ ਪਤਾ ਨਹੀਂ ਕੰਮ ਜ਼ਿਆਦਾ ਕਰਦੇ ਆ ਇਹ ਤਾਂ ਮੇਰਾ ਪੇਸ਼ਾ ਹੈ ਚਲੋ ਕੰਮ ਗਾਉਣਾ ਲਿਖਣਾ ਜਾਂ ਸ਼ੋਅ ਕਰਨਾ ਮੈਂ ਇਹ ਤੋਂ ਬਿਨਾਂ ਹੀ ਬਹੁਤ ਕੰਮ ਕਰਦਾ ਪੂਰੀ ਡਟ ਕੇ ਜਿੱਦਾਂ ਆਪਾਂ ਪਿੰਡ ਖੇਤੀ ਵੀ ਅਸੀਂ ਆਪ ਕਰਦੇ ਆਂ ਔਰ ਵੈਸੇ ਵੀ ਸਾਰਾ ਦਿਨ ਮੈਂ ਜਿੱਦਾਂ ਬਾਗਬਾਨੀ ਇਹ درخت ਲਾਉਣੇ ਮੈਲਨ ਸੀਜ਼ਨਲ ਫੁੱਲ ਲੱਗੇ ਹੀ ਰਹਿਣਾ ਸਾਰਾ ਸ਼ਾਇਦ ਇਹ ਵਜ੍ਹਾ ਲੱਗਦੀ ਹੈ ਰਵਸਦੀ ਤੁਹਾਨੂੰ ਆਪਣੀ ਹਾਲਤ ਉਸ ਤੋਂ ਮੌਕਾ ਦਿੱਤੇ ਪਰ ਕੋਈ ਨੌਜਵਾਨ ਆਉਣਾ ਚਾਹੁੰਦਾ ਇਸ ਖੇਤਰ 'ਚ ਚਾਹੇ ਕੈਰੈਕਟਰ ਆਰਟਿਸਟ ਬਣਾਉਣਾ ਚਾਹੁੰਦੇ ਉਹਨਾਂ ਲਈ ਵੀ ਮੌਕੇ ਹੈਗੇ ਕਿ ਉਹਨਾਂ ਲਈ ਅੱਛੀ ਅੱਛੀ ਗੱਲ ਕਰੇ ਤੁਸੀਂ ਜਦੋਂ ਅਸੀਂ ਹਵਾਏ ਬਣਾਈ ਸੀ ਉਹਦੇ 'ਚ ਕੋਈ ਨਾਮੀ ਬੰਦੇ ਬੰਬੇ ਦੇ ਸੀ ਜਿਹੜੇ ਕੁਝ ਮੇਨ ਕੈਰੈਕਟਰ ਸੀ ਉਹ ਤੋਂ ਬਾਅਦ ਬਹੁਤ ਪੰਜਾਬ ਤੋਂ ਸੀ ਮੁੰਡੇ ਜਾਂ ਜਿਹੜੇ ਪੰਜਾਬ ਤੋਂ ਬੰਬੇ ਗਏ ਸੀ ਓ ਵੀ ਸੀ ਉਹਦੇ ਚ ਉਸ ਫਿਲਮ ਚ ਬਹੁਤ ਐਸੇ ਬੰਦੇ ਆ ਜਿਹੜੇ ਇਸ ਇੰਡਸਟਰੀ ਚ ਅੱਜ ਕੰਮ ਕਰਦੇ ਆ ਉਹਨਾਂ ਚ ਮੈਨੂੰ ਯਾਦ ਆ ਕਈ ਤਾਂ ਉਹ ਜਿਹੜਾ ਦੀ ਇਹ ਡੌਟ ਸੀ ਵੀ ਬਾਈ ਜੀ ਬਸ ਇੱਕ ਮਿੰਟ ਖੜੇ ਕਰ ਦੋ ਮਤਲਬ ਕਿਸੇ ਫਰੇਮ ਚ ਖੜੇ ਕਰ ਦੋ ਉਹ ਅਸੀਂ ਪਿੰਡਾਂ ਪੁੰਡਾਂ ਚ ਵਿਚਰਦੇ ਆ ਮੈਨੂੰ ਆਉਂਦਾ ਸੀ ਮੈਂ ਕਿਵੇਂ ਰੀ ਕਹਿਣਾ ਮਦੋਜਣਾ ਯਾਰ ਖੜਾ ਲੈ ਇਹਨੂੰ ਵੀ ਉਹ ਕਈ ਵਾਰੀ ਉਹਨੇ ਲੜ ਪਣਾ ਵੀ ਯਾਰ ਇਹ ਫਿਲਮ ਹੈ ਇਹ ਫਨ ਥੋੜੀ ਹੈ ਤੂੰ ਐ ਨਾ ਕਰਿਆ ਕਰ ਯਾਰ ਤੂੰ ਰੇਕ ਨੂੰ ਕਹਿ ਦਿੰਦਾ ਤੁਹਾਡੀ ਇਸ ਇੰਡਸਟਰੀ ਚ ਖਾਸੇ ਨਾਮੀ ਬੰਦੇ ਆ ਅੱਜ ਤਾ ਸ਼ਾਇਦ ਉਹ ਕਈ ਬੰਦੇ ਉਹਨਾਂ ਚ ਹੱਡ ਬਿਟ ਵੀ ਨਾ ਕਰਨ ਪਰ ਤੁਸੀਂ ਸਾਰੀਆਂ ਫਿਲਮਾਂ ਨੂੰ ਧਿਆਨ ਨਾਲ ਦੇਖਿਆ ਕਰੋ ਤੁਹਾਨੂੰ ਖਾਸੇ ਚਿਹਰੇ ਮਿਲ ਜਾਣਗੇ ਫਿਰ ਆਪਾਂ ਜਦੋਂ ਵੀਰ ਰੱਬ ਨੇ ਬਣਾਏ ਜੁੜੇ ਜੀ ਬਹੁਤ ਲੋਕ ਸੀ ਜਿਹੜੇ ਲੋਕਲ ਆਰਟਿਸਟਾਂ ਨੂੰ ਕੰਮ ਸੀ ਫਿਰ ਹਾਸ਼ਿਰ ਚ ਕਿੰਨੇ ਨਵੇਂ ਮੁੰਡੇ ਤੇ ਕੁੜੀਆਂ ਸੀ ਐਸੇ ਤਰ੍ਹਾਂ ਇੱਕਮ ਚ ਹਾਸ਼ਿਰ ਚ ਵੀ ਸਾਰੇ ਆਲਮੋਸਟ ਨਾਮੇ ਵਰਗੇ ਸੀ ਉਹ ਸਾਡੀ ਗੁੱਡੀ ਨੇ ਵੀ ਸ਼ਾਇਦ ਇੱਕ ਵਾਰੀ ਫਿਲਮ ਕਰੀ ਸੀ ਪਰ ਉਹ ਉਹਦੀ ਠੀਕ ਠਾਕ ਜੀ ਸੀ ਕੋ ਚੱਲੀ ਨਹੀਂ ਸੀ ਤੇ ਦੂਜੀ ਲੜਕੀ ਦੀ ਵੀ ਆਲਮੋਸਟ ਪਹਿਲੀਆਂ ਵਰਗੀ ਸੀ ਐਸੇ ਤਰ੍ਹਾਂ ਇੱਕਮ ਚ ਫਿਰ ਇਹ ਦੋ ਕੁੜੀਆਂ ਸੀ ਜਿਹੜੀਆਂ ਉਹ ਵੀ ਪਹਿਲੀ ਵਾਰੀ ਆਈਆਂ ਸੀ ਇੱਕ ਕੁੜੀ ਜਿਹੜੀ ਮੇਨ ਲੀਡ ਸੀ ਇੱਕ ਦੂਜੀ ਮੈਂਡੀ ਸੀ ਤਕਰੀਬਨ ਸਾਰੇ ਇਦਾਂ ਹੀ ਆ ਬਾਅਦ ਚ ਵੀ ਨਵੀਂ ਲੜਕੀ ਸੀ ਇਸ ਫਿਲਮ ਚ ਵੀ ਬਹੁਤ ਇੰਡਸਟਰੀ ਨਾਲ ਜੁੜੇ ਲੋਕਾਂ ਦੇ ਜਿਹੜੇ ਸਜਦਾ ਸਹਿਚਾਰ ਹੁੰਦਾ ਡਾਇਰੈਕਟਰ ਦਾ ਉਹਦੇ ਕੋਲ ਕਾਫੀ ਪ੍ਰਪੋਜ਼ਲਾਂ ਸੀ ਕੁਝ ਪੁਰਾਣੇ ਆਰਟਿਸਟ ਵੀ ਇਨਵੋਲਵ ਹੋਣਾ ਚਾਹੁੰਦੇ ਸੀ ਮੈਂ ਕਹਾ ਸੀ ਨਹੀਂ ਤੁਸੀਂ ਨਵੇਂ ਚਿਹਰੇ ਨੂੰ ਮੌਕਾ ਦਿਓ ਤਕਰੀਬਨ ਉਹ ਇੱਕ ਲੜਕੀ ਬੰਮੇ ਤੋਂ ਇੱਕ ਪੰਜਾਬ ਤੋਂ ਤੋਂ ਮੇ ਤੁਹਾਡੇ ਕੋ ਕੋਈ ਵੀ ਅੱਛਾ ਆਰਟਿਸਟ ਹੋਵੇ ਜ਼ਰੂਰ ਭੇਜ ਦਿਓ ਫਿਰ ਨਾ ਕਿਸ ਤੇ ਦੇਖੋ ਹੁਣ ਤਾਂ ਜਦੋਂ ਚੰਦ ਚੜਦਾ ਪਤਾ ਲੱਗ ਜਾਂਦਾ ਸ਼ੂਟਿੰਗ ਦਾ ਸਾਰੇ ਪੰਜਾਬ ਵਿੱਚ ਪਤਾ ਲੱਗ ਜਾਂਦਾ ਉਹ ਜਿਹੜੇ ਸਾਡੇ ਵਾਲੇ ਉਹ ਤਾਂ ਵੈਸੇ ਹੀ ਦੱਸ ਦਿੰਦੇ ਵੀ ਫਲਾਣੇ ਤੋਂ ਫਲਾਣੇ ਪਿੰਡ ਫਲਾਣੇ ਮੋੜ ਤੇ ਹੋ ਰਹੀ ਹੈ ਤੇ ਜਿਹੜੇ ਜਦੋਂ ਹੋਰ ਕੋਈ ਫਿਲਮ ਸ਼ੁਰੂ ਕਰਾਂਗੇ ਕੋਈ ਵੀ ਆਰਟਿਸਟ ਦੇਖੋ ਦੋ ਤਰ੍ਹਾਂ ਦੇ ਆਰਟਿਸਟ ਹੁੰਦੇ ਨੇ ਚਲੋ ਅਸੀਂ ਤਾਂ ਆਪਣੇ ਆਪ ਨੂੰ ਮੰਨਦੇ ਨਹੀਂ ਮੈਂ ਤਾਂ ਆਪਦੇ ਆਪ ਨੂੰ ਕਿਸਾਨ ਹੀ ਮੰਨਦਾ ਇਸ ਇੰਡਸਟਰੀ 'ਚ ਇੱਕ ਚੀਜ਼ ਬਹੁਤ ਅੱਛੀ ਹੈ ਜਿਹੜੇ ਅੱਛੇ ਅੱਛਾ ਕੰਮ ਕਰਦੇ ਆਂ ਔਰ ਬਲਕਿ ਛੋਟਾ ਹੀ ਰੋਲ ਕਰਦੇ ਮਤ ਉਹਨਾਂ ਨੂੰ ਤੇਹਜ਼ੀਬ ਵੀ ਹੈ ਤੇ ਲਿਆ ਕਿ ਤਨਾ ਕੰਮ ਕਰ ਜਾਏ ਕੋਸ਼ਿਕ ਬੰਦੇ ਕੰਮ ਤਾਂ ਮਾੜਾ ਮੋਟਾ ਸਿੱਖ ਲੈਨੇ ਬਾਟੂ ਕਿਵਰੀ ਪਹੁੰਚਾ ਫੜਦੇ ਆ ਫਿਰ ਉਦਾਂ ਦੇ ਲੋਕਾਂ ਤੋਂ ਸਾਰੀ ਪਰਹੇਜ਼ ਕਰਦੇ ਆ ਕਿ ਜਦ ਤੱਕ ਤਾਂ ਤੁਹਾਨੂੰ ਕੰਮ ਮਿਲਦਾ ਤੁਸੀਂ ਬਹੁਤ ਪਰਹੇਜ਼ ਕਰਦੇ ਆ ਅਚਾਨਕ ਜੇ ਤੁਹਾਡੀਆਂ ਟਰਮਸ ਵਿਗੜ ਜਾਂਦੀਆਂ ਫੇ ਤੁਸੀਂ ਉਹਦੇ ਬਾਰੇ ਅਬਿਊਸਿੰਗ ਲੈਂਗੁਏਜ ਯੂਜ਼ ਕਰਦੇ ਆ ਸੋ ਇਸ ਤਰ੍ਹਾਂ ਦੇ ਲੋਕਾਂ ਨੂੰ ਘਟ ਜਾਂ ਸਮਝਦਾ ਔਰ ਜੇ ਕੋਈ ਅੱਛਾ ਆਰਟਿਸਟ ਹੈ ਤੁਸੀਂ ਕੋਈ ਨਹੀਂ ਜ਼ਰੂਰ ਮਿਲਾ ਦਿਓ ਐਲੀ ਪਾਜੀ ਉਹਨੇ ਸਿੱਧੇ ਪਹਿਲੀ ਅਜੇ ਮੰਨਦਾ ਨਹੀਂ ਇਹ ਕਹਿੰਦਾ ਮੈਂ ਉਹ ਉੱਥੇ ਵਾਲੀ ਕਰਨੀ ਹੈ ਹਾਲੀ ਨਹੀਂ ਛੱਡਦੇ ਨਹੀਂ ਨਹੀਂ ਹਾਲੀਵੁੱਡ ਵਾਲੀ ਕਰੂਗਾ ਇਹਦਾ ਇਹ ਮੁੰਡਾ ਹੁਣ ਫਿਰ ਕੈਨੇਡਾ ਕਲੂਡਾ ਪੜ੍ਹੇ ਆ ਨਾ ਛੋਟੇ ਸਾਡਾ ਹੁਣ ਸਿਰਮਾ ਛੋਟਾ ਜਾ ਪੰਜਾਬ ਦਾ ਇਹਨੂੰ ਖੁੱਲੀ ਆਪਣਾ ਜਦਮਰਜੀ ਕਰੇ ਇਹਦਾ ਘਰ ਆ